ਤਰਨਤਾਰਨ ਵਿੱਚ ਦਿਨ ਚੜ੍ਹਦੇ ਹੀ ਭਿਆਨਕ ਹਾਦਸਾ ਹੋਇਆ, ਜਿਸ ਤੋਂ ਬਾਅਦ ਘਰ ਦੇ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਦਰਅਸਲ ਅੱਗ ਲੱਗਣ ਕਾਰਨ ਇਹ ਹਾਦਸਾ ਵਾਪਰਿਆ। ਅੱਗ ਲੱਗਣ ਦਾ ਕਾਰਨ ਸਿਲੰਡਰ ਦਾ ਲੀਕ ਹੋਣਾ ਦੱਸਿਆ ਜਾ ਰਿਹਾ ਹੈ। ਇਸ ਮੌਕੇ ਪਰਿਵਾਰ ਨੇ ਕਿਹਾ ਹੈ ਕਿ ਸਿਲੰਡਰ ਲੀਕ ਹੋਣ ਕਰਕੇ ਅੱਗ ਲੱਗ ਗਈ ਤੇ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਤੇ ਘਰ ਵਿੱਚ ਇਕੱਲਾ ਨੌਜਵਾਨ ਕਮਾਉਣ ਵਾਲਾ ਹੈ ਤੇ ਉਸਨੇ ਕੁਝ ਦਿਨ ਪਹਿਲਾਂ ਹੀ ਕਿਸ਼ਤਾਂ ਤੇ ਸਮਾਨ ਲਿਆ ਸੀ। ਇਸ ਮੌਕੇ ਪਰਿਵਾਰ ਨੇ ਸਿਲੰਡਰ ਵਾਲੀ ਏਜੰਸੀ ਨੂੰ ਜ਼ਿੰਮੇਵਾਰ ਠਹਿਰਾਇਆ ਹੈ ਤੇ ਨਾਲ ਹੀ ਮੁਆਵਜ਼ੇ ਦੀ ਮੰਗ ਕੀਤੀ ਹੈ।
ਹਾਂਜੀ ਬਾਬਾ ਜੀ, ਨੰਦੇ ਕਿਹੜਾ ਇਲਾਕਾ ਪੈਂਦਾ ਜੀ?
ਇਹ ਕੋਟ ਮਿੱਤ ਸਿੰਘ ਜੇ, ਗਲੀ ਨੰਬਰ 2।
ਹਾਂਜੀ ਸਰ, ਅੱਜ ਜਿਹੜੀ ਅੱਗ ਦਾ ਕੀ ਕਾਰਨ ਹੈ ਜੀ?
ਇਹ ਅੱਗ ਦਾ ਕਾਰਨ ਇਹਦਾ ਇਹ ਵੇਖੋ ਜੀ, ਇਹ ਕੰਮ ਤੋਂ ਆਇਆ ਵਾ, ਰੋਟੀ ਰਾਟੀ ਬਣਾ ਕੇ ਪਕਾਉਣ ਲੱਗਾ ਵਾ ਤੇ ਜਿਹੜਾ ਸਿਲੰਡਰ ਅੱਜ ਇਹ ਲੈ ਕੇ ਆਇਆ ਨਾ, ਉਹ ਸਿਲੰਡਰ ਕਿਤੇ ਲੀਕ ਹੀ। ਸਿਲੰਡਰ ਲੀਕ ਹੋਣ ਕਾਰਨ ਜਿਹੜੀ ਅੰਦਰ ਅੱਗ ਜੋ ਵੀ ਇਹਨਾਂ ਦੇ ਅੰਦਰ ਫੈਲ ਗਈ ਆ ਤੇ ਦੋਵੇਂ ਭਰਾ ਮਸਾਂ ਭੱਜ ਕੇ ਬਾਹਰ ਨਿਕਲੇ ਆ। ਸਿਲੰਡਰ ਅੰਦਰ ਕੱਢਣ ਗਏ ਆ ਅਸੀਂ, ਪਰ ਓਨਾ ਚਿਰ ਨੂੰ ਸਿਲੰਡਰ ਨੂੰ ਸਾਰੇ ਨੂੰ ਅੱਗ ਲੱਗ ਚੁੱਕੀ। ਤੇ ਜਿਹੜਾ ਸਿਲੰਡਰ ਆ, ਕੋਈ ਵੀ ਜਿੰਨਾ ਦਾ ਵੀ ਕੰਪਨੀ ਦਾ ਸਿਲੰਡਰ ਆ ਨਾ ਇਹ, ਜਾਂ ਤਾਂ ਜਦੋਂ ਆਪਾਂ ਸਿਲੰਡਰ ਦੇਣ ਆਉਂਦੇ ਆ ਕਿਸੇ ਦੇ ਘਰ ਵੀ, ਹਰ ਕਿਸੇ ਦੇ ਘਰ ਆ, ਹਰ ਕਿਸੇ ਨੂੰ ਆਪੋ ਆਪਣੀਆਂ ਜਾਨਾਂ ਪਿਆਰੀਆਂ। ਇਹ ਕੰਪਨੀ ਨੂੰ ਸਾਡੇ ਵੱਲੋਂ ਇਹ ਆ ਵੀ ਜਿੱਥੇ ਵੀ ਕੋਈ ਕੰਪਨੀ ਸਿਲੰਡਰ ਦੇ ਕੇ ਆਉਂਦੀ, ਇਹਨੂੰ ਪਹਿਲਾਂ ਚੈਕਿੰਗ ਕੀਤਾ ਜਾਵੇ ਵੀ ਸਿਲੰਡਰ ਲੀਕ ਤਾਂ ਨਹੀਂ ਆ। ਇਹ ਪੈਸੇ ਲੈਂਦੇ ਆ, ਸਿਲੰਡਰ ਦੇ ਕੇ ਸਿਲੰਡਰ ਖਾਲੀ ਲੈ ਜਾਂਦੇ ਆ। ਕੁੱਖ ਦੇ ਕੰਪਨੀ ਨੂੰ ਇਹ ਹੋਣਾ ਚਾਹੀਦਾ ਵੀ ਸਾਨੂੰ ਇਹ ਸਿਲੰਡਰ ਕਿਸੇ ਨੂੰ ਦੇਣ ਡੇ ਆ, ਕਿਸੇ ਦੀ ਜਾਨਾਂ ਕਿਸੇ ਅਗਾੜੀ ਜਾਨ ਦੇ ਬਣ ਜਾਏ, ਅਸੀਂ ਸਿਲੰਡਰ ਦੇ ਇਹਨਾਂ ਨੂੰ ਸਹੀ ਕਰਕੇ ਵੇਖ ਕੇ ਦਈਏ ਵੀ ਲੀਕ ਆ ਜਾਂ ਸਹੀ ਆ ਜਾਂ ਨਹੀਂ ਸਹੀ। ਹੁਣ ਇਹਦਾ ਨਾ ਮਾਂ ਵਾ ਸਿਰ 'ਤੇ, ਨਾ ਇਹਦੇ ਸਿਰ 'ਤੇ ਪਿਓ ਆ। ਇਹ ਇਕੱਲਾ ਹੀ ਦਿਹਾੜੀ ਦੱਬਾ ਲਾ ਕੇ ਤਾਂ ਆਪਣੇ ਇਹਨਾਂ ਨੇ ਬੈੱਡ ਨਵੇਂ ਲਏ ਸੀ 19,000 ਦੇ ਆ। ਹੁਣ ਇਹਨੇ ਅਲਮਾਰੀ ਲਈ ਜੇ, ਉਹ ਵੀ ਨਵੀਂ ਲਈ ਆ। ਥੋੜ੍ਹਾ ਥੋੜ੍ਹਾ ਕਰਕੇ ਸਮਾਨ ਕਿਸ਼ਤਾਂ 'ਤੇ ਲੈਣ ਡਿਆ ਸੀ। ਫਰਿੱਜ ਲਈ ਆ, ਇਨਵੇਟਰ ਲਿਆ, ਉਹ ਵੀ ਸੜ ਗਿਆ ਜੇ। ਸਭ ਕਿਸ਼ਤਾਂ ਦੇ ਸਮਾਨ ਇਹਨੇ ਗਰੀਬ ਨੇ ਲਿਆ ਕੇ ਲਿਆਂਦਾ ਹੀ ਆ ਅਤੇ ਸੜ ਗਿਆ, ਸਾਰਾ ਸਵਾਹ ਹੋ ਗਿਆ।
ਇਹਦਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਭਾਜੀ ਵੇਖੋ, ਇਹ ਤਾਂ ਐਸਟੀਮੇਟ ਅਸੀਂ ਤਾਂ ਇਹੋ ਕਹਿ ਸਕਦੇ ਹਾਂ ਵੀ ਲੱਖ 1.5 ਲੱਖ ਦਾ ਵੀ ਹੋ ਸਕਦਾ। ਹੁਣ ਅੰਦਰ ਇਹਨਾਂ ਦੇ ਰਜਿਸਟਰੀ ਵਗੈਰਾ ਵੀ ਮੇਰੇ ਖਿਆਲ ਉਹ ਵੀ ਸੜ ਗਈ ਹੈ ਜਾਪਦੀ, ਜੋ ਹੋਰ ਵੀ ਦਸਤਾਵੇਜ਼ ਕਾਗਜ਼ ਸੀ ਉਹ ਵੀ ਇਹਦੇ ਸੜ ਗਏ। ਹੁਣ ਆਹ ਤੁਹਾਡੇ ਕੋਲ ਵੀਡੀਓ ਪਈਆਂ ਹੀ ਆ ਵੀ ਕਿੱਥੋਂ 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 ਸਮਾਨ ਇਹਨਾਂ ਦਾ ਸੜਿਆ। ਹੁਣ ਇਹ ਗਰੀਬ ਕਿੱਧਰ ਨੂੰ ਜਾਵੇ? ਕਿਹੜਾ ਸਰਕਾਰ ਇਹਦੀ ਹੱਲ ਕਰਦੀ ਆ? ਉਹਦੇ ਨਾਲ ਸਰਕਾਰ ਕੋਈ ਆਵੇ ਅਤੇ ਉਹੀ ਆਣ ਕੇ ਹੱਲ ਕਰ ਸਕਦੀ ਇਹਦਾ ਗਰੀਬ ਦਾ। ਵੀ ਹੁਣ ਇਹ ਵੇਖਿਆ ਜਾਊਗਾ ਵੀ ਮਹੱਲਾ ਸਾਰਾ ਨਾਲ ਆ ਕੋਟ ਮਿੱਤ ਸਿੰਘ ਦਾ, ਵੀ ਕਿਹੜਾ ਇਹਦੀ ਸਰਕਾਰ ਹੱਲ ਕਰਦੀ ਆ। ਜੇ ਇਹਦੇ ਮੰਨਦੇ ਆ ਵੀ ਕੋਈ ਸਰਕਾਰ ਹੱਲ ਕਰਦੀ ਆ ਜਾਂ ਕੋਈ ਇੱਥੋਂ ਦਾ ਜਿਹੜਾ ਕੋਈ ਕਾਉਂਸਲਰ ਆ ਜਾਂ ਕੋਈ ਇੱਥੋਂ ਦਾ ਅਫਸਰ ਬਣਿਆ ਕੋਈ, ਉਹ ਇਹਦਾ ਹੱਲ ਕਰਦਾ, ਫਿਰ ਤਾਂ ਅਸੀਂ ਆਖਾਂਗੇ ਵੀ ਚਲੋ ਸਰਕਾਰ ਜਿਹੜੀ ਆ ਅੰਮ੍ਰਿਤਸਰ ਦਾ, ਆਪਾਂ ਪੰਜਾਬ ਦਾ ਕੋਈ ਗਰੀਬ ਦਾ ਸੋਚਦੀ ਆ। ਵੱਡਿਆਂ ਵੱਡਿਆਂ ਲੋਕਾਂ ਦੇ ਤਾਂ ਵਾਅਦੇ ਸਹੀ ਹੋ ਜਾਂਦੀਆਂ, ਗੱਲਾਂ ਸਹੀ ਹੋ ਜਾਂਦੀਆਂ। ਵੇਖਦੇ ਵੀ ਅੱਜ ਇਸ ਗਰੀਬ ਦਾ ਕੋਈ ਸਰਕਾਰ ਹੱਲ ਕਰਦੀ ਆ ਕਿ ਨਹੀਂ ਹੱਲ ਕਰਦੀ। ਇਹ ਮਹੱਲਾ ਜਿੰਨਾ ਵੀ ਆ ਗਲੀ ਨੰਬਰ 2 ਦਾ, ਇਹਦੇ ਨਾਲ ਆ। ਜੋ ਵੀ ਇਸ ਗਰੀਬ ਦਾ ਅਸੀਂ ਹੱਲ ਕਰਾਉਣਾ ਚਾਹੁੰਦੇ ਹਾਂ ਵੀ ਜੇ ਇਹਦੇ ਕਰਦੇ ਕੋਈ ਸਰਕਾਰ, ਤੇ ਅਸੀਂ ਇਹਨਾਂ ਸਰਕਾਰ ਦੇ ਧੰਨਵਾਦ ਹੋਵਾਂਗੇ।
ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਵੇਖੋ ਜੀ, ਗਰੀਬ ਆਦਮੀ ਆ, ਜੇ ਇਹਦੇ ਹੱਲ ਕੀਤਾ ਜਾਵੇ ਤਾਂ ਅਸੀਂ ਇਹੋ ਹੀ ਆ ਵੀ ਬਹੁਤ ਵੱਡਾ ਸਰਕਾਰ ਦਾ ਯੋਗਦਾਨ ਹੋਊਗਾ ਜੇ ਕੋਈ ਵੀ ਇਹਦਾ ਗਰੀਬ ਦਾ ਹੱਲ ਕਰਦੇ। ਹੁਣ ਦਿਹਾੜੀ ਦੱਪੇ ਵਾਲਾ ਬੰਦਾ ਏ, ਸਾਰਾ ਕੁਝ ਉਹਦੇ ਚੁਬਾਰੇ ਦਾ ਅੱਜ ਸੜ ਗਿਆ ਵਾ। ਅੱਜ ਇਹਦੇ ਸੌਣ ਦਾ ਵੀ ਕੋਈ ਬੈੱਡ ਵੀ ਨਹੀਂ ਜੇ ਹੈਗਾ, ਨਾ ਕੋਈ ਮੰਜਾ, ਨਾ ਕੋਈ ਬਿਸਤਰਾ, ਸਾਰਾ ਕੁਝ ਸੜ ਕੇ ਸੁਆਹ ਹੋ ਗਿਆ ਗਰੀਬ ਦਾ। ਹੁਣ ਨਵੇਂ ਸਿਰਿਓਂ ਇਹ ਦੁਬਾਰਾ ਲਿਆਊਗਾ, ਇਹ ਲਿਆਊਗਾ ਕਿੱਥੋਂ? ਰੋਟੀ ਖਾਣ ਜੋਗਾ ਤਾਂ ਆਟਾ ਨਹੀਂ, ਆਟਾ ਵੀ ਜਾ ਕੇ ਵੇਖ ਲਓ, ਡਰੰਮੀ ਖਾਲੀ ਇਹਦੀ।
ਦੱਸੋ ਜੀ ਹੋਰ ਜੀ।
ਏਜੰਸੀ ਵਾਲੇ ਦੀ।
ਜਿਹੜੀ ਆ ਏਜੰਸੀ ਵਾਲਿਆਂ ਦੀ ਆ, ਹੋਰ ਕਿਸੇ ਦੀ ਗਲਤੀ ਨਹੀਂ ਜੇ ਹੈਗੀ। ਅਸੀਂ ਤਾਂ ਇਹੋ ਕਹਾਂਗੇ ਵੀ ਜਿਹਦੇ ਘਰ ਸਿਲੰਡਰ ਇਹ ਪਹੁੰਚਦਾ ਵਾ, ਉਹ ਸਿਲੰਡਰ ਨੂੰ ਚੈਕਿੰਗ ਕਰਕੇ ਦਿੱਤਾ ਜਾਵੇ।
ਵੈਰੀ ਗੁੱਡ, ਸ਼ੁਕਰ।
ਓਕੇ ਜੀ, ਚਲੋ ਠੀਕ ਹੈ।
ਉਹ ਵੀ ਖੁਸ਼ ਹੋ ਗਏ ਹੋਣੇ।